Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। 10 ਮਹੀਨੇ ਪਹਿਲਾਂ ਕੁੜੀ ਕੈਨੇਡਾ ਗਈ ਸੀ, ਮਾਪਿਆਂ ਨੇ ਲੱਖਾਂ ਰੁਪਏ ਖਰਚ ਕੇ ਵਿਚਾਰੀ ਧੀ ਨੂੰ ਕੈਨੇਡਾ ਭੇਜਿਆ ਸੀ ਔਰ ਬਰੈਂਪਟਨ ਦੇ ਨੇੜੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਕੁੜੀ, ਮੌਤ ਹੋ ਗਈ ਹੈ ਇਸ ਲੜਕੀ ਦੀ। ਅਜੇ 10 ਮਹੀਨੇ ਪਹਿਲਾਂ ਹੀ ਗਈ ਸੀ ਕੈਨੇਡਾ, ਤਾਂ ਗੁਰਦਾਸਪੁਰ ਤੋਂ ਇਹ ਬੇਟੀ ਗਈ ਸੀ ਕੈਨੇਡਾ ਔਰ ਕੰਮਕਾਜ ਦੂਰ ਮਿਲਿਆ ਸੀਗਾ ਇਸ ਨੂੰ, ਤਾਂ ਕੰਮ ਤੋਂ ਆ ਰਹੀ ਸੀ ਵਾਪਸ ਆਪਣੇ ਦੋਸਤਾਂ ਦੇ ਨਾਲ, ਤਾਂ ਰਾਹ ਦੇ ਵਿੱਚ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਮੌਕੇ ਦੇ ਉੱਪਰ ਦੋ ਜਣਿਆਂ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਔਰ ਤਿੰਨ ਜਣੇ ਜਿਹੜੇ ਆ ਕੁੱਲ ਸੀਗੇ ਇਸ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ। ਤਾਂ ਕੈਨੇਡਾ ਦੇ ਬਰੈਂਪਟਨ ਦੇ ਨੇੜੇ ਇਹ ਸੜਕ ਹਾਦਸਾ ਹੋਇਆ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਸੁੱਖਾ ਚਿੜਾ ਦੀ 21 ਸਾਲਾਂ ਦੀ ਬੇਟੀ ਦੀ ਮੌਤ ਹੋਈ ਹੈ। ਔਰ ਉੱਥੇ ਹੀ ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਲੱਖਾਂ ਰੁਪਈਆ ਖਰਚ ਕੇ ਪਰਿਵਾਰ ਨੇ ਭੇਜਿਆ ਸੀ ਬੇਟੀ ਨੂੰ ਔਰ ਇਸ ਦੇ ਪਿਤਾ ਵੀ ਲੜਕੀ ਦੇ ਜੋ ਨੇ ਉਹ ਮੱਕਾ ਦੇ ਵਿੱਚ ਨੇ, ਉੱਥੇ ਕ੍ਰੇਨ ਚਲਾਉਂਦੇ ਆ, ਕ੍ਰੇਨ ਆਪਰੇਟਰ ਨੇ। ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਆਪਦੇ ਪਿੰਡ ਘਰ ਵਾਪਸ ਆ ਰਹੇ ਆ, ਕਿਉਂਕਿ ਵਿਦੇਸ਼ ਦੇ ਵਿੱਚ ਮਿਹਨਤ ਕਰਕੇ ਕਮਾਈ ਕਰਕੇ ਉਹਨਾਂ ਨੇ ਇਸ ਧੀ ਨੂੰ ਕੈਨੇਡਾ ਭੇਜਿਆ ਸੀਗਾ ਕਿ ਚੰਗੀ ਪੜ੍ਹਾਈ ਲਿਖਾਈ ਕਰਕੇ ਉੱਥੇ ਫੈਮਿਲੀ ਸੈੱਟ ਹੋ ਜਾਊਗੀ, ਪਰਿਵਾਰ ਸੈੱਟ ਹੋ ਜਾਊਗਾ ਉੱਥੇ। ਔਰ ਮਾਂ ਪਿਓ ਨੇ ਬਹੁਤ ਸਾਰੇ ਸੁਪਨੇ ਸੋਚੇ ਹੋਣਗੇ, ਬਹੁਤ ਸਾਰੇ ਸੁਪਨੇ ਮਾਪਿਆਂ ਨੇ ਦੇਖੇ ਹੋਣਗੇ, ਪਰ ਉਹਨਾਂ ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ ਕਿਉਂਕਿ ਧੀ ਦੀ ਮੌਤ ਹੋ ਗਈ ਹੈ। ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਬਰੈਂਪਟਨ ਨੇੜੇ ਇੱਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਗੁਰਦਾਸਪੁਰ ਦੇ ਪਿੰਡ ਸੁੱਖਾ ਚਿੜਾ ਦੀ 21 ਸਾਲਾਂ ਦੀ ਧੀ ਦੀ ਮੌਤ ਹੋ ਗਈ ਹੈ। ਬਹੁਤ ਮੰਦਭਾਗੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਉਂਕਿ ਲਖਵਿੰਦਰ ਕੌਰ ਕੋਮਲ ਨਾਂ ਦੀ ਇਸ ਧੀ ਦਾ ਦੇਹਾਂਤ ਹੋ ਗਿਆ। ਆਪਣੇ ਮਾਪਿਆਂ ਨੂੰ ਸੁਖਾਲਾ ਕਰਨ ਦੇ ਸੁਪਨੇ ਲੈ ਕੇ ਧੀ ਉੱਥੇ ਗਈ ਸੀ, ਆਪਣੇ ਮਾਪਿਆਂ ਨੂੰ ਸੌਖਾ ਕਰਨ ਦੇ ਚਾਅ ਲੈ ਕੇ ਉੱਥੇ ਗਈ ਸੀਗੀ ਔਰ ਮਾਪਿਆਂ ਨੂੰ ਬਹੁਤ ਚਾਅ ਸੀ ਕਿ ਧੀ ਸਾਡੀ ਉੱਥੇ ਸੈੱਟ ਹੋ ਜਾਏਗੀ, ਫਿਰ ਅਸੀਂ ਵੀ ਸੈੱਟ ਹੋ ਜਾਵਾਂਗੇ, ਕਿਉਂਕਿ ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਸਾਡੀ ਔਲਾਦ ਅੱਗੇ ਵਧੇ। ਔਲਾਦਾਂ ਵੀ ਸੋਚਦੀਆਂ ਕਿ ਅਸੀਂ ਚੰਗਾ ਪੜ੍ਹ ਲਿਖ ਲਈਏ, ਚੰਗਾ ਕੰਮਕਾਜ ਸੈੱਟ ਕਰ ਲਈਏ ਔਰ ਉਸ ਤੋਂ ਬਾਅਦ ਮਾਪਿਆਂ ਨੂੰ ਵੀ ਸੈੱਟ ਕਰ ਲਾਂਗੇ, ਪਰ ਇਹਨਾਂ ਸੁਪਨਿਆਂ ਤੇ ਪਾਣੀ ਫਿਰ ਗਿਆ। ਵਿਚਾਰੀ ਧੀ ਜਿਹੜੀ ਸੁਪਨੇ ਲੈ ਕੇ ਗਈ ਸੀ, 10 ਮਹੀਨੇ ਪਹਿਲਾਂ ਹੀ ਅਜੇ ਗਈ ਸੀ, ਅਜੇ ਤਾਂ ਉਹਨੇ ਫੀਸਾਂ ਦੇ ਖਰਚੇ ਵੀ ਨਹੀਂ ਲਾਏ ਹੋਣੇ, ਪਰ ਉਸ ਤੋਂ ਪਹਿਲਾਂ ਹੀ ਦੇਹਾਂਤ ਹੋ ਗਿਆ ਇਸ ਧੀ ਦਾ। ਔਰ ਇਸ ਦੇ ਪਿਤਾ ਦੱਸਿਆ ਜਾ ਰਿਹਾ ਕਿ ਮੱਕਾ ਦੇ ਵਿੱਚ ਉੱਥੇ ਕ੍ਰੇਨ ਆਪਰੇਟਰ ਨੇ, ਵਿਦੇਸ਼ ਰਹਿੰਦੇ ਆ ਔਰ ਡਰਾਈਵਰੀ ਕਰਦੇ ਆ ਇਸ ਦੇ ਪਿਤਾ ਵੀ। ਪਰ ਕਿਵੇਂ ਇੱਕ ਡਰਾਈਵਰ ਨੇ ਵਿਚਾਰੇ ਨੇ ਇੰਨੇ ਲੱਖਾਂ ਰੁਪਏ ਖਰਚ ਕੀਤੇ, ਆਪਣੀ ਮਿਹਨਤ ਕੀਤੀ, ਦਿਨ ਰਾਤ ਖੂਨ ਪਸੀਨਾ ਵਹਾ ਕੇ ਕਮਾਈ ਕਰਕੇ ਪੈਸਾ ਇਕੱਠਾ ਕੀਤਾ ਹੋਏਗਾ ਉਸ ਵਿਚਾਰੇ ਬਾਪ ਨੇ, ਔਰ ਉਹਦੇ ਤੇ ਕੀ ਬੀਤ ਰਹੀ ਹੋਏਗੀ। ਚਾਚਿਆਂ ਦਾ ਰੋ ਰੋ ਬੁਰਾ ਹਾਲ ਆ, ਜੋ ਇਹਨਾਂ ਦੇ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਭੁੱਬਾ ਮਾਰ ਰਿਹਾ ਪੂਰਾ ਪਰਿਵਾਰ। ਹਾਲਾਂਕਿ ਮਾਪਿਆਂ ਨੂੰ ਬਹੁਤ ਸਾਰੇ ਆਸਾਂ ਹੋਣਗੀਆਂ, ਬਹੁਤ ਸਾਰੀਆਂ ਆਸਾਂ ਉਮੀਦਾਂ ਹੋਣਗੀਆਂ, ਪਰਿਵਾਰ ਨੂੰ ਆਸਾਂ ਹੋਣਗੀਆਂ ਕਿ ਸਾਡੀ ਧੀ ਉੱਥੇ ਸੈੱਟ ਹੋ ਜਾਏਗੀ, ਪਰਿਵਾਰ ਸੈੱਟ ਹੋ ਜਾਏਗਾ, ਪਰ ਇਹਨਾਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ। ਬਰੈਂਪਟਨ ਦੇ ਨੇੜੇ ਸੜਕ ਹਾਦਸਾ ਹੋਇਆ। ਦਰਦਨਾਕ ਸੜਕ ਹਾਦਸੇ ਦੇ ਵਿੱਚ 21 ਸਾਲਾਂ ਦੀ ਧੀ ਦੀ ਮੌਤ ਹੋ ਗਈ ਹੈ ਔਰ ਇਸ ਮੌਤ ਤੋਂ ਬਾਅਦ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਲਖਵਿੰਦਰ ਸਿੰਘ ਜੋ ਇਸ ਦੇ ਚਾਚਾ, ਲਖਵਿੰਦਰ ਕੌਰ ਦੇ ਜੋ ਚਾਚਾ ਨੇ, ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ 10 ਮਹੀਨੇ ਪਹਿਲਾਂ ਹੀ ਅਜੇ ਸਾਡੀ ਬੇਟੀ ਪੜ੍ਹਾਈ ਕਰਨ ਵਾਸਤੇ ਗਈ ਸੀ ਔਰ ਛੁੱਟੀਆਂ ਹੋਣ ਕਰਕੇ ਹੋਰ ਕਿਤੇ ਦੂਰ ਕੰਮ ਲੱਭ ਲਿਆ ਸੀਗਾ ਇਹਨਾਂ ਨੇ, ਔਰ ਜਿਹੜੀ ਗੱਡੀ 'ਚ ਸਵਾਰ ਹੋ ਕੇ ਇਹ ਕੰਮਕਾਜ ਕਰਨ ਵਾਸਤੇ ਗਏ ਸੀ, ਆਉਂਦਿਆਂ ਹੋਇਆਂ ਇਹ ਦਰਦਨਾਕ ਭਾਣਾ ਵਾਪਰਿਆ ਹੈ। ਤਾਂ ਜਿਵੇਂ ਹੀ ਪਤਾ ਲੱਗਿਆ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਤਾਂ ਬਹੁਤ ਹੀ ਇਮੋਸ਼ਨਲ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਮਾਂ ਭੁੱਬਾਂ ਮਾਰ ਕੇ ਰੋਂਦੀ ਨਜ਼ਰ ਆ ਰਹੀ ਹੈ। ਆਪਣੇ ਜਿਗਰ ਦਾ ਟੁਕੜਾ ਮਾਂ ਨੇ ਭੇਜਿਆ ਵਿਦੇਸ਼ ਔਰ ਉੱਥੇ ਫਿਰ ਲੱਖਾਂ ਰੁਪਏ ਖਰਚ ਕੇ, ਪਤਾ ਨਹੀਂ ਕਿੱਦਾਂ ਲੱਖਾਂ ਰੁਪਏ ਮੈਨੇਜ ਕੀਤੇ ਹੋਣਗੇ, ਕਿਉਂਕਿ ਵਿਚਾਰਾ ਜਿਹੜਾ ਬਾਪੂ ਇਸ ਲੜਕੀ ਦਾ ਵਿਦੇਸ਼ ਰਹਿੰਦਾ, ਮੱਕਾ ਦੇ ਵਿੱਚ ਉਹ ਡਰਾਈਵਰੀ ਕਰਦੇ ਨੇ ਕ੍ਰੇਨ ਦੀ, ਔਰ ਉਹਨਾਂ ਨੇ ਕਿਵੇਂ ਦਿਨ ਰਾਤ ਮਿਹਨਤ ਕਰਕੇ ਕਮਾਈ ਕੀਤੀ ਹੋਏਗੀ ਔਰ ਉਸ ਤੋਂ ਬਾਅਦ ਫਿਰ ਕਿਵੇਂ ਲੱਖਾਂ ਰੁਪਏ ਖਰਚ ਕੇ ਇਸ ਧੀ ਨੂੰ ਬਾਹਰ ਭੇਜਿਆ ਹੋਏਗਾ ਔਖੇ ਸੌਖੇ ਹੋ ਕੇ। ਪਰ ਹੁਣ ਇਸ ਧੀ ਦੀ ਮੌਤ ਹੋ ਗਈ ਹੈ, ਬਹੁਤ ਮਾੜਾ ਹੋਇਆ ਇਹ। ਔਰ ਉੱਥੇ ਮਾਪਿਆਂ ਦਾ ਜਿਹੜਾ ਸੁਪਨਾ ਸੀ, ਮਾਪਿਆਂ ਦੀਆਂ ਆਸਾਂ ਉਮੀਦਾਂ ਸੀ, ਉਹ ਟੁੱਟ ਗਈਆਂ ਨੇ। ਪੂਰਾ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ, ਸੁਪਨੇ ਚੂਰ-ਚੂਰ ਹੋ ਗਏ। ਔਰ ਉੱਥੇ ਹੀ ਹੁਣ ਜੋ ਇਸ ਲੜਕੀ ਦੇ ਤਾਇਆ ਦੀ ਬੇਟੀ ਰਹਿੰਦੀ ਆ ਔਰ ਉਹਨਾਂ ਨੂੰ ਵੀ ਅਜੇ ਡੈੱਡ ਬਾਡੀ ਦੇਖਣ ਨਹੀਂ ਦਿੱਤੀ ਗਈ ਹੈ, ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਤਾਂ ਬਰੈਂਪਟਨ ਦੇ ਨੇੜੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ 21 ਸਾਲਾਂ ਦੀ ਲੜਕੀ ਕੋਮਲ ਦੀ ਮੌਤ ਹੋ ਗਈ ਹੈ ਔਰ 10 ਮਹੀਨੇ ਪਹਿਲਾਂ ਹੀ ਅਜੇ ਗਈ ਸੀ, ਲੱਖਾਂ ਰੁਪਏ ਖਰਚ ਕੇ ਭੇਜੀ ਗਈ ਸੀ ਇਹ ਕੁੜੀ ਮਾਪਿਆਂ ਦੇ ਵੱਲੋਂ ਔਖੇ ਸੌਖੇ ਹੋ ਕੇ, ਕਿਉਂਕਿ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਕੁੜੀ। ਔਰ ਉੱਥੇ ਹੀ ਹੁਣ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਬੇਟੀ ਦੀ ਮੌਤ ਹੋ ਗਈ ਹੈ ਔਰ ਪਰਿਵਾਰ ਭੁੱਬਾਂ ਮਾਰ-ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਔਰ ਉੱਥੇ ਹੀ ਇਸ ਦੇ ਪਿਤਾ ਜੋ ਵਿਦੇਸ਼ ਰਹਿੰਦੇ ਆ, ਉਹ ਵੀ ਉੱਥੋਂ ਵਾਪਸ ਆ ਰਹੇ ਨੇ। ਔਰ ਉੱਥੇ ਹੀ ਇਹ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਹ ਕੁੜੀ ਨੂੰ ਭੇਜਿਆ ਸੀ ਮਾਪਿਆਂ ਨੇ, ਤਾਂ ਕੁੜੀ ਬਾਹਰ ਜਾਣਾ ਚਾਹੁੰਦੀ ਸੀ, ਉੱਥੇ ਸੈੱਟ ਹੋਣਾ ਚਾਹੁੰਦੀ ਸੀ, ਤਾਂ ਮਿਹਨਤ ਕਰ ਰਹੀ ਸੀ, ਮਿਹਨਤ ਮੁਸ਼ੱਕਤ ਕਰਕੇ ਉੱਥੇ ਕੰਮਕਾਜ ਆਪਣਾ ਸੈੱਟ ਕਰ ਰਹੀ ਸੀਗੀ ਕੁੜੀ। ਖੈਰ 10 ਮਹੀਨੇ ਹੋਏ ਸੀ ਗਈ ਨੂੰ, ਪਰ ਸਟੂਡੈਂਟਸ ਨੂੰ ਕੰਮ ਬਹੁਤ ਘੱਟ ਮਿਲ ਰਿਹਾ, ਕੰਮ ਕਾਫੀ ਸਲੋ ਹੋਣ ਕਰਕੇ ਵੀ ਦਿੱਕਤਾਂ ਦਾ ਸਾਹਮਣਾ ਸਟੂਡੈਂਟਸ ਨੂੰ ਕੈਨੇਡਾ ਦੇ ਵਿੱਚ ਕਰਨਾ ਪੈ ਰਿਹਾ। ਔਰ ਉੱਥੇ ਹੀ ਕੰਮਕਾਜ ਲੱਭ ਲਿਆ ਸੀ ਇਹਨਾਂ ਨੇ, ਪਰ ਕੰਮ ਤੋਂ ਆਉਂਦਿਆਂ ਹੋਇਆਂ ਗੱਡੀ ਜਿਹੜੀ ਆ ਉਹ ਰੁੱਖਾਂ ਨਾਲ ਟਕਰਾ ਗਈ, ਜਿਸ ਕਰਕੇ ਇਸ ਕੁੜੀ ਦੀ ਮੌਤ ਹੋ ਗਈ ਹੈ। ਔਰ ਹੋਰ ਵੀ ਦੋ ਜਣਿਆਂ ਦੀ ਦੱਸਿਆ ਜਾ ਰਿਹਾ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ ਔਰ ਪਰਿਵਾਰ ਹੁਣ ਭੁੱਬਾਂ ਮਾਰ-ਮਾਰ ਕੇ ਰੋਂਦਾ ਨਜ਼ਰ ਆ ਰਿਹਾ। ਇਹੋ ਆਸਾਂ ਉਮੀਦਾਂ ਕਰ ਰਿਹਾ ਕਿ ਉਹਨਾਂ ਦੀ ਧੀ ਦੀ ਲਾਸ਼ ਉਹਨਾਂ ਨੂੰ ਮਿਲ ਜਾਵੇ।
ਮੇਰਾ ਪਿੰਡ ਸੁੱਖਾ ਚਿੜਾ ਹੈ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਜੋ ਸਾਡੇ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ। ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ, ਜੋ ਕਿ ਪਿਛਲੇ ਸਾਲ 2023 ਦੇ ਵਿੱਚ ਸਤੰਬਰ ਇਨਟੇਕ ਦੇ ਵਿੱਚ ਅਗਸਤ ਦੀ 30 ਤਰੀਕ ਨੂੰ ਇੱਥੋਂ ਆਪਾਂ ਕੈਨੇਡਾ ਘੱਲੀ, ਜਿਸ ਦੀ ਸਟੱਡੀ ਚੱਲ ਰਹੀ ਸੀ, ਜਿਹਦੇ ਵਿੱਚ ਉਹਨੂੰ 4 ਮਹੀਨੇ ਦੀਆਂ ਵਿੱਚ ਛੁੱਟੀਆਂ ਪੈ ਗਈਆਂ। 4 ਮਹੀਨੇ ਦੀਆਂ ਛੁੱਟੀਆਂ ਪੈਣ ਦੇ ਵਿੱਚ ਉਹਨਾਂ ਨੇ ਕੁਝ ਲਾਭ ਲੈਣਾ ਕੀਤਾ ਕਿ ਕੁਝ ਕੰਮ ਮਿਲ ਜਾਵੇ।
ਤੇ ਇੱਕ ਮਹੀਨਾ ਪਹਿਲਾਂ ਉਹਨੂੰ ਕੰਮ ਮਿਲਿਆ ਹੈ ਤੇ ਕੰਮ ਤੇ ਰੋਜ਼ ਸਵੇਰੇ ਜਾਂਦੀ ਹੈ ਤੇ ਸ਼ਾਮਾਂ ਨੂੰ ਘਰ ਆ ਜਾਂਦੀ ਹੈ। ਇਸੇ ਤਰ੍ਹਾਂ ਆਪਣੇ ਹੋਰ ਲੜਕੀਆਂ ਦੇ ਨਾਲ ਉਹ ਕੱਲ੍ਹ ਕੰਮ ਤੇ ਗਈ ਹੈ ਤੇ ਜਦੋਂ ਵਾਪਸ ਆ ਰਹੀ ਹੈ, ਜਿਸ ਕਾਰ ਦੇ ਵਿੱਚ ਉਹ ਵਾਪਸ